ਪਤਾ ਨਹੀਂ ਕੌਣ ਕਬ ਇਸ ਭਾਸ਼ਾ ਸਿੱਖ ਕੇ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਉੱਥੋਂ ਤੱਕ ਲੈ ਜਾਣਗੇ, ਉੱਥੋਂ ਦੀ ਬਾਣੀ ਇੱਥੇ ਤੱਕ ਆ ਸਕਦੀ। ਪੰਜਾਬੀ ਪਵਿੱਤਰ ਭਾਸ਼ਾ ਸਿੱਖਣ ਤੋਂ ਬਾਅਦ ਮੈਂਨੇ ਜਪਜੀ ਸਾਹਿਬ ਨੂੰ ਕੰਨੜ ਵਿੱਚ ਅਨੁਵਾਦ ਕਰਤਾ। ਇਹ ਭਾਸ਼ਾ ਸਿੱਖਣ ਦੀ ਲਾਭ ਹੈ।
ਦੋ రెండు तीन ਮੁੰਡੂ ਚਾਰ ਨਾਲਗੂ ਪੰਜ।
ਪੰਜਾਬੀ ਲੋਕ ਜੇ ਤੇਲਗੂ ਸਿੱਖਣਗੇ ਔਰ ਤੇਲਗੂ ਲੋਕ ਜੇ ਪੰਜਾਬੀ ਸਿੱਖਣਗੇ, ਇੰਨੀ ਖੂਬਸੂਰਤ ਹੋਏਗੀ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਉਹਨਾਂ ਨੂੰ ਪੰਜ ਬੱਚੇ ਨੂੰ ਮੈਂ ਆਂਧਰ ਪ੍ਰਦੇਸ਼ ਮੇਰੇ ਖਰਚ ਵੱਲੋਂ, ਮੇਰੇ ਪੈਸੇ ਤੇ ਖਰਚ ਕਰਕੇ ਉਹਨਾਂ ਨੂੰ ਮੈਂ ਆਂਧਰ ਪ੍ਰਦੇਸ਼ ਭੇਜਾਂਗਾ।
ਵੀ ਉਹ ਪੰਜ ਬੱਚਿਆਂ 'ਚ ਮੈਂ ਆਵਾਂਗੀ ਤੇ ਮੈਂ ਪੂਰੀ ਕੋਸ਼ਿਸ਼ ਕਰਾਂਗੀ ਮੈਂ ਆਂਧਰਾ ਪ੍ਰਦੇਸ਼ ਜਾਵਾਂ ਤੇ ਮੈਂ ਤੇਲਗੂ ਸਿੱਖਾਂ।
ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਸੂਬੇ ਦੇ ਸਰਕਾਰੀ ਸਕੂਲਾਂ ਵਿੱਚ ਭਾਰਤੀ ਭਾਸ਼ਾ ਸਮਰ ਕੈਂਪ ਲਗਾਏ ਜਾ ਰਹੇ ਨੇ। 26 ਮਈ ਤੋਂ 5 ਜੂਨ ਤੱਕ ਚੱਲਣ ਵਾਲੇ ਇਨ੍ਹਾਂ ਕੈਂਪਾਂ ਵਿੱਚ 6ਵੀਂ ਤੋਂ 10ਵੀਂ ਜਮਾਤ ਦੇ ਵਿਦਿਆਰਥੀਆਂ ਨੂੰ ਤੇਲਗੂ ਭਾਸ਼ਾ ਦੀ ਮੁੱਢਲੀ ਜਾਣਕਾਰੀ ਦਿੱਤੀ ਜਾ ਰਹੀ ਹੈ। ਇਸੇ ਕੜੀ ਵਜੋਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਸਰਕਾਰੀ ਹਾਈ ਸਮਾਰਟ ਸਕੂਲ ਬਡਾਲੀ ਮਾਈਕੀ ਵਿਖੇ ਵੀ ਬੱਚਿਆਂ ਨੂੰ ਤੇਲਗੂ ਭਾਸ਼ਾ ਸਿਖਾਈ ਜਾ ਰਹੀ ਹੈ। ਇਸ ਭਾਸ਼ਾ ਪ੍ਰਤੀ ਬੱਚਿਆਂ ਦਾ ਲਗਾਅ ਪੈਦਾ ਕਰਨ ਅਤੇ ਭਾਸ਼ਾ ਦੀ ਮਹੱਤਤਾ ਬਾਰੇ ਵਧੇਰੇ ਚਾਨਣਾ ਪਾਉਣ ਲਈ ਸਕੂਲ ਨੇ ਇੱਕ ਨਿਵੇਕਲਾ ਕਦਮ ਪੁੱਟਿਆ। ਇਸ ਦੇ ਲਈ ਸਕੂਲ ਨੇ ਮਾਂ ਬੋਲੀ ਪੰਜਾਬੀ ਲਈ ਆਵਾਜ਼ ਬੁਲੰਦ ਕਰਨ ਵਾਲੀ ਮਸ਼ਹੂਰ ਸ਼ਖਸੀਅਤ ਪ੍ਰੋਫੈਸਰ ਪੰਡਿਤ ਰਾਓ ਧਰੇਨਵਰ ਨੂੰ ਸਕੂਲ ਵਿੱਚ ਵਿਸ਼ੇਸ਼ ਤੌਰ ਤੇ ਸੱਦਿਆ। ਦੱਖਣ ਭਾਰਤ ਨਾਲ ਸੰਬੰਧਿਤ ਹੋਣ ਕਾਰਨ ਪੰਡਿਤ ਰਾਓ ਤੇਲਗੂ ਭਾਸ਼ਾ ਦੇ ਵੀ ਗਿਆਨੀ ਨੇ। ਇਹੀ ਵਜ੍ਹਾ ਹੈ ਕਿ ਉਹਨਾਂ ਨੇ ਬੜੇ ਹੀ ਸਰਲ ਅਤੇ ਰੁਚੀਪੂਰਨ ਤਰੀਕੇ ਨਾਲ ਵਿਦਿਆਰਥੀਆਂ ਨੂੰ ਤੇਲਗੂ ਭਾਸ਼ਾ ਬਾਰੇ ਗਿਆਨ ਦਿੱਤਾ ਅਤੇ ਉਹਨਾਂ ਵਿੱਚ ਭਾਸ਼ਾ ਪ੍ਰਤੀ ਦਿਲਚਸਪੀ ਪੈਦਾ ਕੀਤੀ।
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ, ਨਮਸਕਾਰ, ਵਣਕਮ। ਬਹੁਤ ਸ਼ੁਕਰਗੁਜ਼ਾਰ ਹਾਂ। ਵਡਾਲੀ ਮਾਈਕੇ ਸਕੂਲ FatehgarhSahib ਦੇ ਵਿੱਚ ਪੈਂਦੀ ਹੈ। ਇਸ ਸਕੂਲ ਵਿੱਚ ਆ ਕੇ ਬਹੁਤ ਮਨ ਖੁਸ਼ ਹੋਇਆ। ਦਮਨਪ੍ਰੀਤ ਕੌਰ ਜੋ ਪ੍ਰਿੰਸੀਪਲ ਨੇ ਤੇ ਹੋਰ ਸਟਾਫ ਨੇ, ਬਹੁਤ ਕਮਾਲ ਦੇ ਸਟਾਫ ਨੇ। ਸਕੂਲ ਦੇ ਵਿੱਚ ਸਾਰੇ ਕਲਾਸਰੂਮ ਏਸੀ ਨੇ, ਉਹਨਾਂ ਦਾ ਆਡੀਟੋਰੀਅਮ ਵੀ ਬਣਿਆ ਹੋਇਆ। ਇੱਥੇ ਆ ਕੇ ਮਨ ਖੁਸ਼ ਹੋਇਆ। ਭਾਸ਼ਾ ਹਫਤਾ ਸਮਰ ਕੈਂਪ ਦੇ ਤਹਿਤ ਇਸ ਸਕੂਲ ਦੇ ਵਿੱਚ ਤੇਲਗੂ ਸਿਖਾ ਰਹੇ ਨੇ। ਮੈਨੂੰ ਇੱਥੇ ਸੱਦਾ ਦੇ ਕੇ ਤੇਲਗੂ ਸਿਖਾਉਣ ਲਈ ਮੈਨੂੰ ਸੱਦਾ ਦਿੱਤੇ ਸਨ। ਇੱਥੇ ਆ ਕੇ ਬਹੁਤ ਖੁਸ਼ ਹੋਇਆ। ਬੱਚੇ ਨੂੰ ਮੈਂਨੇ ਤੇਲਗੂ ਅਲਫਾਬੈਟ ਸਿਖਾਇਆ, ਕੁਝ ਸ਼ਬਦ ਵੀ ਸਿਖਾਇਆ। ਬੱਚੇ ਬਹੁਤ ਖੁਸ਼ੀ ਮਹਿਸੂਸ ਕਰਕੇ ਤੇਲਗੂ ਸਿੱਖ ਰਹੇ ਨੇ। ਸਿੱਖਣ ਦੀ ਲੋੜ ਹੈ ਤਾਂ ਕਿ ਇੱਕ ਦੂਜੇ ਦੀ ਭਾਸ਼ਾ ਜੇ ਸਿੱਖਣਗੇ, ਅਸੀਂ ਇੱਕ ਸੂਬੇ ਨੂੰ ਨੇੜੇ ਲਾ ਸਕਦੇ, ਦੇਸ਼ ਨੂੰ ਮਜ਼ਬੂਤ ਕਰ ਸਕਦੇ। ਇਸ ਦੀ ਮਕਸਦ ਇੱਕੋ ਇੱਕ ਹੈ ਇਸ ਭਾਸ਼ਾ ਸਮਰ ਕੈਂਪ ਦੀ ਕਿ ਇੱਕ ਦੂਜੇ ਦੀ ਭਾਸ਼ਾ ਸਿੱਖੀਏ, ਦੇਸ਼ ਨੂੰ ਮਜ਼ਬੂਤ ਕਰੀਏ। ਪੰਜਾਬੀ ਲੋਕ ਜੇ ਤੇਲਗੂ ਸਿੱਖਣਗੇ ਔਰ ਤੇਲਗੂ ਲੋਕ ਜੇ ਪੰਜਾਬੀ ਸਿੱਖਣਗੇ, ਇੰਨੀ ਖੂਬਸੂਰਤ ਹੋਏਗੀ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਆਉਣ ਵਾਲੇ ਸਮਰ ਕੈਂਪ ਤੱਕ, ਮਤਲਬ ਅਗਲੇ ਸਾਲ ਸਮਰ ਕੈਂਪ ਤੱਕ ਸਾਰੇ ਸਕੂਲ ਦੇ ਵਿੱਚ ਇੱਕ ਟੀਚਰ ਖੁਦ ਤੇਲਗੂ ਸਿੱਖਣ ਦੀ ਲੋੜ ਹੈ ਪਹਿਲੇ ਇੱਕ ਸਾਲ ਦੌਰਾਨ, ਤਾਂ ਕਿ ਉਹ ਅਗਲੇ ਸਾਲ ਤੱਕ ਬੱਚੇ ਨੂੰ ਖੁਦ ਸਿਖਾਉਣਗੇ। ਮੈਂ ਇਸ ਮੁੱਦੇ ਤੇ ਜ਼ਰੂਰ ਸੈਕਟਰੀ ਮੈਡਮ ਅਰੁੰਧਤੀ ਦੱਤਾ ਮੈਡਮ ਨੂੰ ਖਤ ਲਿਖਾਂਗਾ ਕਿ ਸਕੂਲ ਦੇ ਟੀਚਰ ਘੱਟੋ ਘੱਟ ਇੱਕ ਟੀਚਰ ਨੂੰ ਤੇਲਗੂ ਸਿੱਖਿਆ ਜਾਵੇ, ਸਿਖਾਇਆ ਜਾਵੇ, ਤਾਂ ਕਿ ਉਹ ਬੱਚੇ ਨੂੰ ਸਿਖਾਉਣਗੇ ਅਗਲੇ ਸਮਰ ਦੇ ਵਿੱਚ। ਇਹ ਬਹੁਤ ਜ਼ਰੂਰਤ ਹੈ। ਪਹਿਲੇ ਸਿੱਖਿਅਕ ਟੀਚਰ ਸਿੱਖਣ ਦੀ ਲੋੜ ਹੈ ਤਾਂ ਕਿ ਬੱਚੇ ਨੂੰ ਉਹ ਖੁਦ ਸਿਖਾਉਣਗੇ।
ਜਿਹੜਾ ਸਰ ਨੇ ਤੇਲਗੂ ਭਾਸ਼ਾ ਦੇ ਵੋਵਲਸ ਐਂਡ ਕੌਨਸੋਨੈਂਟਸ ਦੱਸੇ, ਉਹ ਸਾਨੂੰ ਬਹੁਤ ਵਧੀਆ ਲੱਗੇ ਅਤੇ ਜਦ ਸਰ ਸਾਨੂੰ ਪਿੱਛੇ ਪਿੱਛੇ ਬੁਲਵਾ ਰਹੇ ਸੀ ਅਤੇ ਸਾਨੂੰ ਸਰ ਨੇ ਕੁਛ ਵਰਡਸ ਦੱਸੇ, thank you, ਅਤੇ ਉਹਨਾਂ ਨੂੰ ਲਿਖਣਾ ਦੱਸਿਆ, ਉਹਨਾਂ ਨੂੰ ਬੋਲਣਾ ਦੱਸਿਆ, ਤਾਂ ਸਾਨੂੰ ਉਹ ਬਹੁਤ ਵਧੀਆ ਲੱਗਿਆ। ਅਤੇ ਸਰ ਨੇ ਸਾਨੂੰ ਦੱਸਿਆ ਵੀ ਧੰਨਵਾਦ ਕਿਵੇਂ ਕਹਿਣਾ ਹੈ, thank you ਕਿਵੇਂ ਕਹਿਣਾ ਹੈ ਅਤੇ how are you ਕਿੱਦਾਂ ਕਹਿਣਾ ਹੈ। ਸਾਰਾ ਵਧੀਆ ਲੱਗਿਆ ਸਾਨੂੰ।
1 ਤੋਂ ਲੈ ਕੇ 10 ਤੱਕ ਕਾਊਂਟਿੰਗ ਜੀ। 1 ਉਕਾਤੀ, 2 ਰੇਂਡੂ, 3 ਮੁੰਡੂ, 4 ਨਾਲੁਗੂ, 5 ਏਡੂ, 6 ਆਰੂ, 7 ਏਂਡੂ, 8 ਐਨੀਮਿਡੀ, 9 ਤੋਮਿਡੀ, 10 ਪਾਂਡੀ।
ਇਸ ਮੌਕੇ ਉਹਨਾਂ ਨੇ ਦੱਸਿਆ ਕਿ ਸੰਸਕ੍ਰਿਤ ਅਤੇ ਕਲਾਸੀਕਲ ਹੋਣ ਕਾਰਨ ਤੇਲਗੂ ਭਾਸ਼ਾ ਵਿੱਚ ਅਮੀਰਪਨ ਬਹੁਤ ਜ਼ਿਆਦਾ ਏ। ਇਹ ਬਹੁਤ ਰੁਚੀਪੂਰਨ ਅਤੇ ਸਰਲ ਹੈ। ਇਸ ਦੇ ਨਾਲ ਹੀ ਇਸ ਵਿੱਚ ਬਹੁਤ ਸਾਰਾ ਗੁਣਵਾਨ ਸਾਹਿਤ ਲਿਖਿਆ ਗਿਆ ਏ।
ਤੇਲਗੂ ਕਮਾਲ ਦੀ ਭਾਸ਼ਾ ਹੈ ਕਿਉਂਕਿ ਇਹ ਕਲਾਸੀਕਲ ਲੈਂਗੁਏਜ ਹੈ। ਕਲਾਸੀਕਲ ਲੈਂਗੁਏਜ ਮਤਲਬ ਹੁੰਦੀ ਹੈ ਕਿ ਬਹੁਤ ਪੁਰਾਣਾ ਪੌਰਾਣਿਕ ਭਾਸ਼ਾ ਹੈ। ਇਹਦੇ ਵਿੱਚ ਵੱਡੇ ਪੱਧਰ ਤੇ ਲਿਟਰੇਚਰ ਹੈ। ਸੰਸਕ੍ਰਿਤਿਕ ਭਾਸ਼ਾ ਔਰ ਕਲਾਸੀਕਲ ਲੈਂਗੁਏਜ ਹੋਣ ਕਾਰਨ ਇਸਦੀ ਅਮੀਰਪਨ ਬਹੁਤ ਹੈ, ਬਹੁਤ ਰੁਚੀ ਹੈ, ਬਹੁਤ ਸਰਲ ਹੈ। ਕਠਿਨ ਤੁਹਾਨੂੰ ਲੱਗਦਾ ਹੋਣਾ ਕਿਉਂਕਿ ਨਵਾਂ ਹੈ ਔਰ ਦੱਖਣ ਭਾਰਤ ਦੇ ਵਿੱਚ ਮੈਂ ਪੈਦਾ ਹੋਇਆ, ਮੈਨੂੰ ਬਹੁਤ ਸਰਲ ਲੱਗਦੀ ਹੈ। ਬੱਚੇ ਨੂੰ ਮੈਂਨੇ ਸਿਖਾਇਆ ਕਿਵੇਂ ਲਿਖਿਆ ਜਾਂਦਾ ਹੈ, ਅਗਲੇ ਸਾਲ ਤੱਕ ਸਿੱਖਣਗੇ। ਮੈਂ ਪੰਜਾਬੀ ਭਾਸ਼ਾ ਨੂੰ ਪ੍ਰਚਾਰ ਕਰਨ ਵਾਲਾ ਤੇਲਗੂ ਸਿਖਾ ਰਿਹਾ ਇਹ, ਕਿਉਂਕਿ ਕੋਈ ਵੀ ਭਾਸ਼ਾ ਹੋਵੇ ਸਿਖਾਉਣਾ ਬਹੁਤ ਜ਼ਰੂਰਤ ਹੈ ਬੱਚੇ ਨੂੰ। ਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਤੇਲਗੂ ਨਾ ਮੇਰੀ ਮਾਂ ਬੋਲੀ ਹੈ, ਨਾ ਪ੍ਰਿੰਸੀਪਲ ਮੈਡਮ ਦੀ ਮਾਂ ਬੋਲੀ ਹੈ, ਨਾ ਤੁਹਾਡੀ ਹੈ, ਨਾ ਬੱਚੇ ਦੀ, ਫਿਰ ਵੀ ਸਿੱਖ ਰਹੇ ਨੇ ਤੇਲਗੂ। ਹੋ ਸਕਦਾ ਹੈ ਆਂਧਰ ਪ੍ਰਦੇਸ਼ ਦੇ ਬੱਚੇ ਪੰਜਾਬੀ ਸਿੱਖਣਗੇ, ਉਹ ਵੀ ਰੀਚੀ ਸਿੱਖਣਗੇ। ਮੈਨੂੰ ਲੱਗਦਾ ਹੈ ਇਹ ਬਹੁਤ ਜ਼ਰੂਰਤ ਹੈ। ਇਸ ਦੇ ਵਿੱਚ ਬਹੁਤ ਸਾਰੇ ਲਿਟਰੇਚਰ ਲਿਖਿਆ ਗਿਆ ਹੈ ਜੋ ਪੌਰਾਣਿਕ ਹੈ, ਪੁਰਾਣਾ ਜ਼ਮਾਨੇ ਦੇ ਵਿੱਚ ਲਿਖਿਆ ਜਾਂਦਾ ਸੀ, ਜਿੱਥੇ ਲਿਟਰੇਚਰ ਲੱਭਿਆ ਜਾਂਦਾ ਹੈ। ਆਧੁਨਿਕ ਕਾਲ ਦੇ ਵਿੱਚ ਵੀ ਗਿਆਨਪੀਠ ਅਵਾਰਡ 6 ਗਿਆਨਪੀਠ ਅਵਾਰਡ ਮਿਲ ਚੁੱਕੇ ਨੇ। ਕੰਨੜ ਭਾਸ਼ਾ ਲਈ 8 ਗਿਆਨਪੀਠ ਪੁਰਸਕਾਰ ਮਿਲ ਚੁੱਕੇ ਨੇ। ਪੰਜਾਬੀ ਲਈ ਸਿਰਫ 1.5, ਇੱਕ ਅੰਮ੍ਰਿਤਾ ਪ੍ਰੀਤਮ ਨੂੰ ਮਿਲਿਆ, ਬਾਅਦ ਵਿੱਚ ਪ੍ਰੋਫੈਸਰ ਗੁਰਦਿਆਲ ਸਿੰਘ ਸਾਹਿਬ ਨੇ ਕਿਸੇ ਨਾਲ ਸ਼ੇਅਰ ਕੀਤੇ ਨੇ, ਹੋਇਆ ਸਿਰਫ 1.5। ਇਹਦੇ ਇਸ ਲਈ ਸਭ ਤੋਂ ਵੱਧ 6 ਹੈ, ਸਭ ਤੋਂ ਵੱਧ ਤਾਂ ਕੰਨੜ ਲਈ 8 ਹੈ। ਇਸ ਲਈ ਇਹ ਬਹੁਤ ਹੀ ਅਮੀਰ ਭਾਸ਼ਾ ਹੈ, ਸਰਲ ਭਾਸ਼ਾ ਹੈ, ਉਹ ਪੰਜਾਬੀ ਲੋਕ ਸਿੱਖਣਗੇ। ਪਤਾ ਨਹੀਂ ਕੌਣ ਕਬ ਇਸ ਭਾਸ਼ਾ ਸਿੱਖ ਕੇ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਉੱਥੋਂ ਤੱਕ ਲੈ ਜਾਣਗੇ, ਉੱਥੋਂ ਦੀ ਬਾਣੀ ਇੱਥੇ ਤੱਕ ਆ ਸਕਦੀ। ਜਿਵੇਂ ਮੈਂ ਪੰਜਾਬੀ ਸਿੱਖ ਕੇ 12ਵੀਂ ਸਦੀ ਦੇ ਜਿਹੜੇ ਜਿੰਨੇ ਵੀ ਸਾਡੇ ਸੰਤ ਨੇ, ਬਸਵੰਨਾ, ਅਲਮ ਪ੍ਰਭੂ, ਅੱਕਾ ਮਹਾਦੇਵੀ, ਪੁਰੰਦਰਦਾਸ, ਕਨਕਦਾਸ, ਉਹਨਾਂ ਦੇ ਵਚਨ ਨੂੰ ਕੰਨੜ ਤੋਂ ਪੰਜਾਬੀ ਚ ਅਨੁਵਾਦ ਕਰਤਾ। ਪੰਜਾਬੀ ਪਵਿੱਤਰ ਭਾਸ਼ਾ ਸਿੱਖਣ ਤੋਂ ਬਾਅਦ ਮੈਂਨੇ ਜਪਜੀ ਸਾਹਿਬ ਨੂੰ ਕੰਨੜ ਵਿੱਚ ਅਨੁਵਾਦ ਕਰਤਾ। ਇਹ ਭਾਸ਼ਾ ਸਿੱਖਣ ਦੀ ਲਾਭ ਹੈ, ਫਾਇਦਾ ਹੈ, ਇੱਕ ਦੂਜੇ ਦੀ ਲੋਕਾਂ ਨੂੰ ਨੇੜਤਾ ਲਾਉਣ ਲਈ, ਇੱਕ ਉੱਤਰ ਅਤੇ ਦੱਖਣ ਦੀ ਬ੍ਰਿਜ ਬਣਨ ਦੇ। ਇਸ ਲਈ ਭਾਸ਼ਾ ਸਿੱਖਣਾ ਬਹੁਤ ਜ਼ਰੂਰੀ ਹੈ। ਗਲੋਬਲਾਈਜੇਸ਼ਨ ਦੇ ਆਧੁਨਿਕ ਕਾਲ ਦੇ ਵਿੱਚ ਇਸ ਭਾਸ਼ਾ ਜੇ ਸਿੱਖਣਗੇ, ਇੱਥੇ ਦੇ ਜਿੰਨੇ ਵੀ ਇੰਜੀਨੀਅਰ ਜਾਣਗੇ ਬੈਂਗਲੁਰੂ ਜਾਂ ਹੈਦਰਾਬਾਦ, ਪਹਿਲੇ ਹੀ ਉਹਨਾਂ ਨੂੰ ਤੇਲਗੂ ਪਤਾ ਹੈ, ਹੈਦਰਾਬਾਦ ਵਿੱਚ ਉਹ ਮਸ਼ਹੂਰ ਹੋ ਜਾਣਗੇ, ਸਕਸੈਸ ਹੋਣਗੇ, ਸਫਲ ਹੋਣਗੇ, ਕੋਈ ਵੀ ਖੇਤਰ ਹੋਵੇ। ਇਸ ਲਈ ਭਾਸ਼ਾ ਬਹੁਤ ਮਹੱਤਵਪੂਰਨ ਹੈ।
ਇਸ ਮੌਕੇ ਉਹਨਾਂ ਨੇ ਤੇਲਗੂ ਭਾਸ਼ਾ ਵਿੱਚ ਚੰਗੀ ਕਾਰਗੁਜ਼ਾਰੀ ਕਰਨ ਉੱਤੇ ਸਕੂਲ ਦੇ 5 ਸਰਬਉੱਚ ਵਿਦਿਆਰਥੀਆਂ ਨੂੰ ਇੱਕ ਖਾਸ ਇਨਾਮ ਦੇਣ ਦਾ ਵੀ ਐਲਾਨ ਕੀਤਾ।
ਮੈਂ ਬੱਚੇ ਦੇ ਨਾਲ ਗੱਲਬਾਤ ਕਰਦੇ ਹੋਏ ਇਹ ਵੀ ਘੋਸ਼ਣਾ ਕੀਤੀ ਹੈ ਕਿ ਆਉਣ ਵਾਲੇ ਸਮਰ ਦੇ ਕੈਂਪ ਤੱਕ, ਮਤਲਬ ਅਗਲੇ ਸਾਲ summer camp ਤੱਕ ਜਿਹੜੇ ਵੀ ਬੱਚੇ, 5 ਬੱਚੇ ਬਹੁਤ ਵਧੀਆ ਢੰਗ ਨਾਲ ਤੇਲਗੂ ਸਿੱਖਣਗੇ, ਪੜ੍ਹਨ ਦੇ ਵਿੱਚ, ਲਿਖਣ ਦੇ ਵਿੱਚ ਤੇ ਬੋਲਣ ਦੇ ਵਿੱਚ ਮਾਹਿਰ ਹੋਣਗੇ, ਉਹਨਾਂ ਨੂੰ 5 ਬੱਚੇ ਨੂੰ ਮੈਂ ਆਂਧਰ ਪ੍ਰਦੇਸ਼ ਮੇਰੇ ਖਰਚ ਵੱਲੋਂ, ਮੇਰੇ ਪੈਸੇ ਤੇ ਖਰਚ ਕਰਕੇ ਉਹਨਾਂ ਨੂੰ ਮੈਂ ਆਂਧਰ ਪ੍ਰਦੇਸ਼ ਭੇਜਾਂਗਾ, ਤਾਂ ਕਿ ਉਹ ਆਂਧਰ ਪ੍ਰਦੇਸ਼ ਜਾ ਕੇ ਉਹ ਆਂਧਰ ਪ੍ਰਦੇਸ਼ ਦੀ ਸਮਾਜ, ਲੋਕ ਸੱਭਿਆਚਾਰ ਨਾਲ ਜੁੜਨਗੇ, ਇੱਕ ਟੂਰ ਹੋਏਗਾ ਉਹਨਾਂ ਲਈ। ਇਹ ਮੈਂ ਘੋਸ਼ਣਾ ਕੀਤੀ ਹੈ, ਬਹੁਤ ਮਾਣ ਮਹਿਸੂਸ ਕਰਦਾ ਮੈਂ।
ਤੇ ਉਹ ਪੰਜ ਬੱਚਿਆਂ 'ਚ ਮੈਂ ਆਵਾਂਗੀ ਤੇ ਮੈਂ ਪੂਰੀ ਕੋਸ਼ਿਸ਼ ਕਰਾਂਗੀ ਮੈਂ ਆਂਧਰਾ ਪ੍ਰਦੇਸ਼ ਜਾਵਾਂ ਤੇ ਮੈਂ ਤੇਲਗੂ ਸਿੱਖਾਂ।
ਇਸ ਦੇ ਨਾਲ ਹੀ ਸਕੂਲ ਦੇ ਹੈਡਮਿਸਟਰਸ ਨੇ ਵੀ ਪ੍ਰੋਫੈਸਰ ਪੰਡਿਤ ਰਾਓ ਨੂੰ ਆਫਰ ਕੀਤਾ ਕਿ ਆਂਧਰਾ ਪ੍ਰਦੇਸ਼ ਵਿੱਚ ਪੰਜਾਬੀ ਭਾਸ਼ਾ ਵਿੱਚ ਚੰਗੀ ਕਾਰਗੁਜ਼ਾਰੀ ਕਰਨ ਵਾਲੇ 5 ਬੱਚਿਆਂ ਨੂੰ ਉਹ ਆਪਣੇ ਖਰਚੇ ਉੱਤੇ ਪੰਜਾਬ ਵਿੱਚ 5 ਦਿਨ ਰੱਖਣ ਲਈ ਤਿਆਰ ਨੇ। ਇਹਨਾਂ ਬੱਚਿਆਂ ਨੂੰ ਉਹ ਖੁਦ ਪੰਜਾਬੀ ਸੱਭਿਆਚਾਰ ਤੋਂ ਜਾਣੂ ਕਰਵਾਉਣਗੇ। ਉਹਨਾਂ ਨੇ ਤੇਲਗੂ ਭਾਸ਼ਾ ਪ੍ਰਤੀ ਪੰਜਾਬੀ ਬੱਚਿਆਂ ਨੂੰ ਜਾਣੂ ਕਰਵਾਉਣ ਦੇ ਸਿੱਖਿਆ ਵਿਭਾਗ ਦੇ ਫੈਸਲੇ ਦੀ ਸ਼ਲਾਘਾ ਕੀਤੀ।
ਜੀ, ਮੈਂ ਜ਼ਰੂਰ ਕਹਿਣਾ ਚਾਹਾਂਗੀ, ਜਿਵੇਂ ਅੱਜ ਅਸੀਂ ਛੋਟਾ ਜਿਹਾ ਇੱਕ ਇਵੈਂਟ ਕਰਵਾਇਆ ਸੀ, ਜਿਸ ਦੇ ਵਿੱਚ ਸਾਡੇ ਕੋਲ ਪ੍ਰੋਫੈਸਰ ਰਾਓ ਜੀ ਆਏ ਨੇ ਚੰਡੀਗੜ੍ਹ ਤੋਂ। ਉਹਨਾਂ ਨੇ ਪੰਜਾਬੀ ਲੈਂਗੁਏਜ ਨੂੰ ਬਹੁਤ ਪ੍ਰਮੋਟ ਕੀਤਾ ਤੇ ਉਹਨਾਂ ਨੇ ਪੰਜਾਬੀ ਲੈਂਗੁਏਜ ਦੇ ਵਿੱਚ ਜਪਜੀ ਸਾਹਿਬ, ਜ਼ਫਰਨਾਮਾ, ਸੁਖਮਨੀ ਸਾਹਿਬ ਦਾ ਲਿਟਰੇਚਰ ਜਿਹੜਾ ਹੈ ਉਸ ਦੇ ਉੱਪਰ ਵਰਕਆਊਟ ਕੀਤਾ ਤੇ ਹੁਣ ਉਹ ਗੁਰੂ ਗ੍ਰੰਥ ਸਾਹਿਬ ਜੀ ਉੱਤੇ ਕੰਮ ਕਰ ਰਹੇ ਨੇ, ਉਸ ਨੂੰ ਕੰਨੜ ਲੈਂਗੁਏਜ ਦੇ ਵਿੱਚ ਜਿਹੜਾ ਹੈ ਉਹਦੀ ਰਾਈਟਿੰਗ ਕਰ ਰਹੇ ਨੇ। ਸੋ ਅੱਜ ਉਹ ਬੱਚਿਆਂ ਦੇ ਰੂਬਰੂ ਹੋਏ ਉਹਨਾਂ ਨੇ ਬੱਚਿਆਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ ਹਰ ਲੈਂਗੁਏਜ ਦੀ ਇੱਕ ਆਪਣੀ ਬਿਊਟੀ ਹੈ ਤੇ ਸਾਨੂੰ ਉਸ ਲੈਂਗੁਏਜ ਸਿੱਖਣ ਦਾ ਕੀ ਫਾਇਦਾ ਹੁੰਦਾ ਹੈ। ਸੋ language learning ਇੱਕ ਬਹੁਤ ਵੱਡਾ ਉਪਰਾਲਾ ਹੈ, ਜਿਹੜਾ ਕਿ ਸਾਨੂੰ ਕਿਸੇ ਦੂਸਰੇ ਦੇ ਕਲਚਰ ਨੂੰ ਸਮਝਣਾ, ਉਸ ਕਲਚਰ ਦੀ ਕਿੰਨੀ ਵੱਡਾ ਲਿਟਰੇਚਰ ਹੈ ਉਸ ਦੇ ਬਾਰੇ ਜਾਣੂ ਕਰਵਾਉਣਾ, ਉਸ ਦੀ ਕਿੰਨੀ ਰਿਚਨੈਸ ਹੈ ਉਸ ਦੇ ਬਾਰੇ ਜਾਣੂ ਕਰਵਾਉਣਾ। ਸੋ ਅਸੀਂ ਆਪਣੀ ਪੰਜਾਬ ਸਰਕਾਰ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਬਹੁਤ ਪਿਆਰਾ ਬਿਊਟੀਫੁਲ ਪ੍ਰੋਜੈਕਟ ਜਿਹੜਾ ਸ਼ੁਰੂ ਕੀਤਾ ਤੇ ਮੈਂ ਆਪਣੇ ਸਕੂਲ ਦੇ ਵਿੱਚ ਇਸ ਪੂਰੇ ਸੈਸ਼ਨ ਦੇ ਦੌਰਾਨ ਇਸ ਪ੍ਰੋਜੈਕਟ ਦੇ ਉੱਪਰ ਪ੍ਰੋਪਰ ਕੰਮ ਕਰਾਂਗੀ। ਜਿੰਨਾ ਵੱਧ ਤੋਂ ਵੱਧ ਮੈਂ ਸਮਾਂ ਕੱਢ ਸਕਦੀ ਹਾਂ, ਮੈਂ ਉਸ ਦੇ ਵਿੱਚ ਬੱਚਿਆਂ ਨੂੰ ਤੇਲਗੂ ਲੈਂਗੁਏਜ ਦਾ ਜਿੰਨਾ ਵੀ ਬੇਸਿਕ ਹੈ, ਉਸ ਤੋਂ ਬਾਅਦ ਉਹ ਪੜ੍ਹਨੀ, ਸਿੱਖਣੀ ਤੇ ਜਿੰਨੇ ਹੱਦ ਤੱਕ ਮੈਂ ਬੋਲਣੀ ਸਿਖਾ ਸਕਾਂਗੀ, ਮੈਂ ਜ਼ਰੂਰ ਸਿਖਾਵਾਂਗੀ।
ਪ੍ਰੋਫੈਸਰ ਪੰਡਿਤ ਰਾਓ ਦੇ ਤੇਲਗੂ ਭਾਸ਼ਾ ਸਿਖਾਉਣ ਦੇ ਢੰਗ ਤਰੀਕੇ ਅਤੇ ਗਿਆਨ ਤੋਂ ਨਾ ਸਿਰਫ ਬੱਚੇ ਬਲਕਿ ਸਕੂਲ ਦਾ ਸਟਾਫ ਵੀ ਬਹੁਤ ਪ੍ਰਭਾਵਿਤ ਹੋਇਆ। ਇਸ ਮੌਕੇ ਅਧਿਆਪਕਾਂ ਨੇ ਦੱਸਿਆ ਕਿ ਵਧੇਰੇ ਭਾਸ਼ਾ ਦਾ ਗਿਆਨ ਹੋਣਾ ਸਮਾਜ ਦੇ ਵਿਕਾਸ ਲਈ ਕਿੰਜ ਲਾਹੇਵੰਦ ਏ।
ਅਗਰ ਆਪਾਂ ਕਹਿੰਦੇ ਕਿ ਅਨੇਕਤਾ ਵਿੱਚ ਏਕਤਾ, ਭਾਰਤ ਨੂੰ ਮੰਨਿਆ ਜਾਂਦਾ ਹੈ ਕਿ ਉਹ ਅਨੇਕਤਾ ਵਿੱਚ ਏਕਤਾ ਦਾ ਪ੍ਰਤੀਕ ਹੈ। ਅਗਰ ਅਸੀਂ ਇਹ ਗੱਲ ਕਹਿੰਦੇ ਹਾਂ ਤਾਂ ਉੱਥੇ ਜਦੋਂ ਅਲੱਗ-ਅਲੱਗ ਇੱਕ ਆਪਣੀ ਭਾਸ਼ਾ ਦੇ ਨਾਲ ਨਾਲ ਜਦੋਂ ਉਹ ਬੱਚਾ ਅਲੱਗ-ਅਲੱਗ ਭਾਸ਼ਾਵਾਂ ਨੂੰ ਵੀ ਸਿੱਖਦਾ ਤਾਂ ਉਹ ਅਸੀਂ ਕਿਤੇ ਨਾ ਕਿਤੇ ਇਸ ਗੱਲ ਨੂੰ ਹੋਰ ਵੀ ਸਾਰਥਕ ਰੂਪ ਦੇ ਵਿੱਚ ਲੈ ਕੇ ਆਉਣ 'ਚ ਮਤਲਬ ਸਹਾਈ ਕਦਮ ਹੋਏਗਾ ਇਹ। ਤੇ ਦੂਜਾ ਇਹਦੇ ਨਾਲ ਜਿਵੇਂ ਹੁਣ ਉਪਰਾਲਾ ਚੱਲ ਰਿਹਾ, ਅੱਜ ਸਾਡੇ ਸਕੂਲ ਵਿੱਚ ਲੈਕਚਰ ਹੋਇਆ ਤੇ ਉਹਦੇ ਵਿੱਚ ਪ੍ਰੋਫੈਸਰ ਰਾਓ ਜੀ ਆਏ, ਉਹਨਾਂ ਨੇ ਉਹ ਇੱਕ ਐਗਜ਼ਾਮਪਲ ਨੇ, ਉਹਨਾਂ ਨੇ ਪੰਜਾਬੀ ਲੈਂਗੁਏਜ ਸਿੱਖੀ, ਹੋਰ ਉਸ ਤੋਂ ਉਹਨਾਂ ਪੰਜਾਬੀ ਲੈਂਗੁਏਜ ਸਿੱਖੀ ਹੋਰ ਸਟੇਟ ਤੋਂ ਹੁੰਦੇ ਹੋਏ ਵੀ, ਪਰ ਉਹਨਾਂ ਨੇ ਜਿਸ ਉਤਸ਼ਾਹ ਨਾਲ ਜਾਂ ਉਹ ਇੱਕ ਐਗਜ਼ਾਮਪਲ ਨੇ ਜਿਹਦੇ ਨਾਲ ਉਹਨਾਂ ਨੇ ਬੱਚਿਆਂ ਨੂੰ ਇਹ ਵੀ ਦੱਸਿਆ ਕਿ ਦੂਜੀ ਲੈਂਗੁਏਜ ਨੂੰ ਸਿੱਖਣਾ ਉਹਨਾਂ ਲਈ ਕਿੰਨਾ ਮਹੱਤਵਪੂਰਨ ਹੋ ਸਕਦਾ ਤੇ ਉਹ ਕਿੰਨਾ ਜ਼ਰੂਰੀ ਵੀ ਹੈ। ਤੇ ਇਹ ਇੰਨੀ ਜਿਹੜੀ ਦੂਰੀ ਹੈ, ਜਿਹੜੀ ਭੂਗੋਲਿਕ ਤੌਰ ਤੇ ਵੀ ਦੂਰੀ ਹੈ, ਉਹ ਸਾਡੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਭੂਗੋਲਿਕ ਦੂਰੀ ਇਸ ਮਾਨਸਿਕਤਾ ਨਾਲ ਕਿ ਦੂਜੀਆਂ ਭਾਸ਼ਾਵਾਂ ਨੂੰ ਓਨਾ ਪਿਆਰ ਕਰਨਾ, ਓਨਾ ਅਪਣਾਉਣਾ, ਇਹ ਜਿਹੜੀ ਇੱਕ ਭੂਗੋਲਿਕ ਦੂਰੀ ਹੈ, ਮੈਨੂੰ ਲੱਗਦਾ ਇਸ ਮਾਨਸਿਕਤਾ ਨਾਲ ਆਪਣਾ ਦੂਰੀ ਘਟਾਈ ਜਾ ਸਕਦੀ ਹੈ। ਇਹ ਇੱਕ ਵਧੀਆ ਸਮਾਜ ਨੂੰ, ਬਿਹਤਰ ਸਮਾਜ ਨੂੰ ਹੋਰ ਬਿਹਤਰ ਕਰਨ ਦੇ ਵਿੱਚ, ਵਧੀਆ ਬਣਾਉਣ ਦੇ ਵਿੱਚ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ ਤੇ ਅਸੀਂ ਹੋਪਫੁਲ ਹਾਂ ਕਿ ਅੱਗੇ ਵੀ ਅਸੀਂ ਇਹਦੇ ਲਈ ਉਪਰਾਲੇ ਕਰਦੇ ਰਵਾਂਗੇ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਸ ਤਰੀਕੇ ਨਾਲ ਹੋਰ ਉਪਰਾਲੇ ਜਿਹੜੇ ਸਾਡੇ ਬੱਚਿਆਂ ਨੂੰ ਅਲੱਗ-ਅਲੱਗ ਬਹੁ ਭਾਸ਼ਾਈ ਉਹ ਇੱਕ ਸ਼ਖਸੀਅਤ ਦੇ ਰੂਪ ਵਿੱਚ ਉੱਭਰ ਕੇ ਆਉਣ।
ਅਸਲ ਵਿੱਚ ਜਦੋਂ ਸ਼ੁਰੂਆਤ ਹੋਈ ਸੀ ਤਾਂ ਸਾਨੂੰ ਵੀ ਇਹ ਚੀਜ਼ ਲੱਗਿਆ ਵੀ ਹਾਂ ਥੋੜ੍ਹਾ ਜਿਹਾ ਔਖਾ ਹੈ, ਪਰ ਜਦੋਂ ਅਸੀਂ ਖੁਦ ਪਹਿਲਾਂ ਉਹ ਚੀਜ਼ ਸਿੱਖੀ ਜਾਂ ਦੇਖੀ ਤਾਂ ਸਾਨੂੰ ਬਹੁਤ ਵਧੀਆ ਲੱਗਿਆ, ਤਾਂ ਅਸੀਂ ਵੀ ਖੁਸ਼ੀ ਨਾਲ ਉਹ ਚੀਜ਼ਾਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਗਿਣਤੀ 1 ਤੋਂ 10 ਤੱਕ ਕਰਾਈ ਆ ਤਾਂ ਬੱਚੇ ਬਹੁਤ ਜ਼ੋਰ ਸ਼ੋਰ ਨਾਲ ਜਾਂ ਬਹੁਤ ਚਾਅ ਨਾਲ ਉਹ ਚੀਜ਼ ਕਰ ਰਹੇ ਨੇ।
ਇੱਕ ਦੀ ਜਗ੍ਹਾ ਦੋ, ਤਿੰਨ, ਚਾਰ, ਬਹੁਤ ਸਾਰੀਆਂ ਭਾਸ਼ਾਵਾਂ ਅਗਰ ਕੋਈ ਇਨਸਾਨ ਸਿੱਖ ਲੈਂਦਾ ਹੈ ਤਾਂ ਉਹਦੇ ਲਈ ਉਹ ਉਸਦਾ ਮਨੋਬਲ ਵੀ ਵਧਾਉਂਦੀ ਹੈ ਅਤੇ ਨਾਲ ਦੀ ਨਾਲ ਆਪਾਂ ਦੇਖ ਸਕਦੇ ਹਾਂ ਕਿ ਉਹ ਬੱਚਿਆਂ ਦੇ ਵਿੱਚ ਬਹੁਤ ਹੀ ਜ਼ਿਆਦਾ growth in a positive way ਉਹ ਵੀ ਕਰਦੀ ਹੈ। ਅੱਜ ਸਾਡੇ ਜਿਹੜੇ ਸਕੂਲ ਦੇ ਵਿੱਚ ਪੰਡਿਤ ਰਾਓ ਜੀ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਦੇ ਜ਼ਰੀਏ ਸਾਡੇ ਬੱਚਿਆਂ ਨੂੰ ਇੱਕ ਨਵੀਂ ਲੈਂਗੁਏਜ ਜਿਹੜੀ ਹੈ, ਨਵੀਂ ਭਾਸ਼ਾ ਜਿਹੜੀ ਹੈ ਸਿੱਖਣ ਦਾ ਮੌਕਾ ਮਿਲਿਆ ਅਤੇ ਬੱਚਿਆਂ ਨੇ ਬਹੁਤ ਹੀ ਤਰੀਕੇ ਦੇ ਨਾਲ, ਬਹੁਤ ਹੀ ਐਕਸਾਈਟਮੈਂਟ ਦੇ ਨਾਲ ਉਸ ਨਵੀਂ ਲੈਂਗੁਏਜ ਦਾ ਸਵਾਗਤ ਕੀਤਾ ਤੇ ਸਿੱਖਣ ਦੀ ਪੂਰੀ ਕੋਸ਼ਿਸ਼ ਵੀ ਕੀਤੀ। ਮੈਂ ਆਸ਼ਾ ਕਰਦੀ ਹਾਂ ਕਿ ਸਾਡੇ ਬੱਚੇ, ਸਾਡੇ ਸਕੂਲ ਦੇ ਜਿੰਨੇ ਵੀ ਸਟੂਡੈਂਟਸ ਨੇ, ਉਹ ਇਸ ਭਾਸ਼ਾ ਨੂੰ ਸਿੱਖਣ ਦੇ ਲਈ ਆਪਣਾ ਪੂਰਾ ਯੋਗਦਾਨ ਪਾਵਾਂਗੇ ਤੇ ਨਾਲ ਦੀ ਨਾਲ ਜਿਹੜੇ ਟੀਚਰਸ ਵੀ ਨੇ, ਉਹ ਵੀ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਬੱਚਿਆਂ ਨੂੰ ਇਹ ਲੈਂਗੁਏਜ ਸਿੱਖਣ ਦੇ ਲਈ ਉਹਨਾਂ ਦੀ ਹੈਲਪ ਵੀ ਕਰਾਂਗੇ। I hope ਕਿ ਇਸ ਛੋਟੇ ਜਿਹੇ ਉਪਰਾਲੇ ਦੇ ਜ਼ਰੀਏ ਸਾਡੇ ਸਟੂਡੈਂਟਸ, ਈਵਨ ਅਸੀਂ ਵੀ ਇਸ ਨਵੀਂ ਲੈਂਗੁਏਜ ਨੂੰ ਸਿੱਖਾਂਗੇ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਸਰਕਾਰੀ ਹਾਈ ਸਮਾਰਟ ਸਕੂਲ ਬਡਾਲੀ ਮਾਈਕੀ ਤੋਂ ਗ੍ਰੀਨ ਮਾਈਕ ਦੀ ਖਾਸ ਰਿਪੋਰਟ।